ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਇੱਕ ਕਹਾਣੀ ਲੈ ਕੇ ਆਏ ਆ, ਇੱਕ ਮਾਂ ਦੀ ਕਹਾਣੀ। ਇੱਕ ਨੌਜਵਾਨ ਹੁੰਦਾ ਸੀ ਜਿਸ ਦਾ ਨਾਂ ਰਣਜੀਤ ਸਿੰਘ ਸੀ। ਉਹ ਅਮਰੀਕਾ ਵਿੱਚ ਰਹਿੰਦਾ ਸੀ, ਚੰਗੀ ਨੌਕਰੀ ਕਰਦਾ ਸੀ, ਚੰਗਾ ਪੈਸਾ ਕਮਾਉਂਦਾ ਸੀ, ਚੰਗੀ ਗੱਡੀ ਸੀ, ਜਾਇਦਾਦ ਸੀ, ਸਭ ਕੁਝ ਸੀ ਰੱਬ ਦਾ ਦਿੱਤਾ ਹੋਇਆ ਉਹਦੇ ਕੋਲ। ਬਸ ਉਹਦੀ ਜ਼ਿੰਦਗੀ 'ਚ ਇੱਕ ਵੱਡੀ ਕਮੀ ਸੀ, ਉਹ ਇੱਕ ਸੀ ਕਿ ਉਹ ਆਪਣੀ ਮਾਂ ਨੂੰ ਭੁੱਲ ਚੁੱਕਿਆ ਸੀ। ਤਾਂ ਉਸਦੀ ਮਾਂ ਸੀ ਜੋ, ਉਹ ਮਾਂ ਸੀ ਜਿਸ ਨੇ ਮਜ਼ਦੂਰੀ ਕਰਕੇ ਉਸ ਨੂੰ ਪੜ੍ਹਾਇਆ ਲਿਖਾਇਆ, ਆਪਣੇ ਗਹਿਣੇ ਵੇਚ ਕੇ, ਕੋਈ ਥੋੜ੍ਹੀ ਬਹੁਤੀ ਜ਼ਮੀਨ ਸੀ ਉਹ ਵੇਚ ਕੇ ਉਸ ਨੂੰ ਅਮਰੀਕਾ ਭੇਜਿਆ। ਤੇ ਉਹ ਮਾਂ ਅੱਜ ਇੱਕ ਟੁੱਟੇ ਜਿਹੇ ਘਰ ਵਿੱਚ ਇਕੱਲੀ ਰਹਿੰਦੀ ਹੈ, ਜੋ ਕਿ ਬਹੁਤ ਬਜ਼ੁਰਗ ਵੀ ਹੋ ਚੁੱਕੀ ਹੁੰਦੀ ਹੈ। ਤੇ ਉਸਦੀ ਮਾਂ ਨੇ ਸੋਚਿਆ ਕਿ ਮੈਂ ਆਪਣੇ ਪੁੱਤਰ ਨੂੰ ਚਿੱਠੀ ਲਿਖਾਂ, ਕਿਉਂਕਿ ਉਹ ਹਰ ਰੋਜ਼ ਆਪਣੇ ਪੁੱਤਰ ਨੂੰ ਉਡੀਕਦੀ ਹੈ ਵੀ ਚੱਲ ਅੱਜ ਮੈਨੂੰ ਮਿਲਣ ਆਵੇਗਾ, ਕੱਲ੍ਹ ਆਵੇਗਾ। ਪਰ ਜਦੋਂ ਨਹੀਂ ਆਉਂਦਾ ਤਾਂ ਉਸਦੀ ਮਾਂ ਉਸਨੂੰ ਚਿੱਠੀ ਲਿਖਦੀ ਹੈ। ਤਾਂ ਜਦ ਅਮਰੀਕਾ ਵਿੱਚ ਉਸਨੂੰ ਉਸਦੇ ਪੁੱਤਰ ਨੂੰ ਚਿੱਠੀ ਮਿਲਦੀ ਹੈ, ਰਣਜੀਤ ਸਿੰਘ ਨੂੰ, ਤਾਂ ਉਹ ਚਿੱਠੀ ਪੜ੍ਹਦਾ ਹੈ। ਉਹ ਆਰਾਮ ਨਾਲ ਚਿੱਠੀ ਖੋਲ੍ਹ ਕੇ ਪੜ੍ਹਨ ਲੱਗਦਾ ਹੈ। ਜਿੱਦਾਂ ਜਿੱਦਾਂ ਉਹ ਚਿੱਠੀ ਪੜ੍ਹਦਾ ਹੈ, ਉਸਦਾ ਮਨ ਭਰਨ ਲੱਗ ਜਾਂਦਾ ਹੈ। ਉਸਦੀ ਮਾਂ ਕੀ ਲਿਖਦੀ ਹੈ? ਉਸਦੀ ਮਾਂ ਲਿਖਦੀ ਹੈ ਕਿ ਮੇਰਾ ਪਿਆਰ ਮੇਰੇ ਪੁੱਤਰ ਨੂੰ, ਪੁੱਤ ਮੈਂ ਤੈਨੂੰ ਬਹੁਤ ਯਾਦ ਕਰਦੀ ਹਾਂ, ਬਹੁਤ ਮਿਲਣ ਨੂੰ ਚਿੱਤ ਕਰਦਾ ਸੀ ਮੇਰਾ ਤੈਨੂੰ, ਪਰ ਹੋ ਸਕਦਾ ਇਹ ਮੇਰੀ ਆਖਰੀ ਚਿੱਠੀ ਹੋਵੇ ਤੇ ਹੁਣ ਮੈਂ ਤੇਰੀ ਉਡੀਕ ਨਹੀਂ ਕਰਾਂਗੀ। ਮੇਰਾ ਸਰੀਰ ਹੁਣ ਸਾਥ ਨਹੀਂ ਦਿੰਦਾ ਤੇ ਮੈਂ ਹੋ ਸਕਦਾ ਮੇਰੀ ਚਿੱਠੀ ਤੈਨੂੰ ਜਦ ਤੱਕ ਮਿਲੇ, ਮੈਂ ਹੋਵਾਂ ਨਾ ਹੋਵਾਂ, ਪਰ ਜੇ ਤੂੰ ਆ ਸਕੇ ਤਾਂ ਆ ਜਾਈਂ, ਕਿਉਂਕਿ ਜੇ ਮੈਂ ਨਾ ਹੋਈ ਤਾਂ ਇਹ ਸਮਝ ਲਈਂ ਕਿ ਮੈਂ ਤੈਨੂੰ ਹੱਸਦੀ ਹੋਈ ਨੇ ਅਲਵਿਦਾ ਕੀਤਾ। ਉਹ ਜਦ ਹੀ ਚਿੱਠੀ ਪੜ੍ਹਦਾ ਹੈ ਤਾਂ ਬਹੁਤ ਪਛਤਾਉਂਦਾ, ਉਦਾਸ ਹੁੰਦਾ ਤੇ ਉਸੇ ਟਾਈਮ ਉਹ ਟਿਕਟ ਬੁੱਕ ਕਰਵਾਉਂਦਾ ਆਪਣੀ ਪੰਜਾਬ ਲਈ ਤੇ ਵਾਪਸ ਪਿੰਡ ਨੂੰ ਚੱਲਦਾ। ਜਦੋਂ ਪਿੰਡ ਪਹੁੰਚਦਾ ਤਾਂ ਉਹ ਜਾ ਰਿਹਾ ਹੁੰਦਾ, ਪਿੰਡ ਦੀਆਂ ਗਲੀਆਂ ਦੇਖਦਾ, ਪਿੰਡ ਦੀ ਮਿੱਟੀ ਦੀ ਖੁਸ਼ਬੂ, ਕੰਧਾਂ ਘਰਾਂ ਦੀਆਂ ਦੇਖਦਾ ਕੱਚੀਆਂ, ਜਿੱਦਾਂ ਕਿ ਪਿੰਡਾਂ ਵਿੱਚ ਮਾਹੌਲ ਹੁੰਦਾ, ਉਹ ਸਭ ਉਸਨੂੰ ਉਸਦੇ ਬਚਪਨ ਵਿੱਚ ਲੈ ਜਾਂਦਾ। ਚਲੋ, ਕਰਦਾ ਕਰਾਉਂਦਾ ਆਪਣੇ ਘਰ ਮੂਹਰੇ ਪਹੁੰਚਦਾ। ਜਦ ਤੱਕ ਉਹ ਪਹੁੰਚਦਾ, ਉਸਦੇ ਘਰ ਮੂਹਰੇ ਇੱਕ ਜਿੰਦਰਾ ਲੱਗਾ ਹੁੰਦਾ। ਉਹ ਗੁਆਂਢਣ ਬੀਬੀ ਨੂੰ ਬੁਲਾਉਂਦਾ, ਉਹਨੂੰ ਪੁੱਛਦਾ, ਉਹ ਗੁਆਂਢਣ ਬੀਬੀ ਨੂੰ ਕਹਿੰਦਾ ਵੀ ਮੇਰੀ ਮਾਤਾ ਕਿੱਥੇ ਆ, ਘਰੇ ਜਿੰਦਰਾ ਕਿਉਂ ਲੱਗਿਆ ਹੋਇਆ? ਤਾਂ ਉਹ ਗੁਆਂਢਣ ਬੀਬੀ ਉਹਨੂੰ ਦੱਸਦੀ ਹੈ ਕਿ ਪੁੱਤ, ਤੇਰੀ ਬੀਬੀ ਪਰਮਾਤਮਾ ਦੀ ਦਿੱਤੀ ਹੋਈ ਆਰਜ਼ੂ ਨੂੰ ਭੋਗ ਕੇ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਈ। ਤਾਂ ਉਹ ਗੋਡਿਆਂ ਭਾਰ ਡਿੱਗ ਪੈਂਦਾ, ਬਹੁਤ ਦੁਖੀ ਹੁੰਦਾ, ਬਹੁਤ ਰੋਂਦਾ ਤੇ ਬੇਨਤੀ ਕਰਦਾ ਬੀਬੀ ਨੂੰ, ਬੀਬੀ, ਇੱਕ ਵਾਰੀ ਮੈਂ ਆਪਣੀ ਮਾਂ ਦਾ ਮੂੰਹ ਦੇਖਣਾ ਚਾਹੁੰਦਾ, ਉਹਦਾ ਚਿਹਰਾ ਦੇਖਣਾ ਚਾਹੁੰਦਾ, ਮੈਨੂੰ ਇੱਕ ਵਾਰੀ ਉਹਦਾ ਚਿਹਰਾ ਦਿਖਾ ਦਿਓ। ਉਹ ਬੀਬੀ ਉਸ ਨੂੰ ਉਸ ਦੀ ਮਾਂ ਕੋਲ ਲੈ ਕੇ ਜਾਂਦੀ ਹੈ। ਤਾਂ ਜਦ ਉਹ ਬੀਬੀ ਉਸ ਨੂੰ ਉਸ ਦੀ ਮਾਂ ਕੋਲ ਲੈ ਕੇ ਜਾਂਦੀ ਹੈ ਤਾਂ ਉਸਦੇ ਪੈਰ ਥਿੜਕਣ ਲੱਗ ਜਾਂਦੇ ਨੇ। ਜਦੋਂ ਆਪਣੀ ਮਾਂ ਕੋਲ ਪਹੁੰਚਦਾ ਤਾਂ ਉਸਦੀ ਮਾਂ ਦਾ ਚਿਹਰਾ ਦਗ-ਦਗ ਕਰਦਾ, ਅੱਖਾਂ ਨਿੱਕੀਆਂ ਨਿੱਕੀਆਂ, ਉਹ ਸਭ ਉਹਨੂੰ ਉਸਦੇ ਬਚਪਨ 'ਚ ਉਸ ਮਾਂ ਦੀ ਜੋ ਉਸ ਨੂੰ ਉਸਦੀ ਮਾਂ ਨੇ ਲਾਡ ਕੀਤੇ, ਪਿਆਰ ਕੀਤੇ, ਚਾਵਾਂ ਨਾਲ ਪਾਲਿਆ, ਉਹ ਸਭ ਸਮਾਂ ਯਾਦ ਕਰਾ ਤਾਂ ਬੜਾ ਰੋਂਦਾ। ਤਾਂ ਫਿਰ ਸੰਸਕਾਰ ਹੁੰਦਾ। ਸਾਰੀ ਰਾਤ ਉਹ ਮਾਂ ਦੀ ਚਿਤਾ ਦੇ ਕੋਲ ਬੈਠ ਕੇ ਰੋਂਦਾ। ਤਾਂ ਫਿਰ ਉਹ ਬੈਠਾ ਸੋਚਦਾ ਹੈ ਕਿ ਕੀ ਖੱਟਿਆ ਮੈਂ, ਪੈਸਾ ਕਮਾ ਲਿਆ, ਸਭ ਕੁਝ ਮੇਰੇ ਕੋਲ ਹੈ, ਗੱਡੀਆਂ ਨੇ, ਜਾਇਦਾਦ ਹੈ, ਪਰ ਜਿਸ ਨੇ ਮੈਨੂੰ ਜਨਮ ਦਿੱਤਾ, ਇਸ ਦੁਨੀਆ ਤੇ ਲੈ ਕੇ ਆਂਦਾ, ਅੱਜ ਨਾ ਤਾਂ ਉਸ ਕੋਲ ਨੂੰ ਮੈਂ ਕਦੇ ਪਹਿਲਾਂ ਟਾਈਮ ਦਿੱਤਾ ਤੇ ਜਦ ਮੈਂ ਉਸ ਕੋਲ ਆਇਆ ਤਾਂ ਬਹੁਤ ਦੇਰ ਹੋ ਚੁੱਕੀ ਸੀ। ਉਹਨੂੰ ਅਹਿਸਾਸ ਹੁੰਦਾ ਇਹ ਚੀਜ਼ਾਂ ਦਾ। ਤੇ ਫਿਰ ਉਹ ਸੋਚਦਾ ਵੀ ਚਲੋ ਮੇਰੀ ਬਹੁਤ ਵੱਡੀ ਗਲਤੀ ਹੈ, ਮੈਂ ਆਪਣੀ ਮਾਂ ਦੇ ਨਾਲ ਸਮਾਂ ਨਹੀਂ ਬਿਤਾ ਸਕਿਆ, ਜਦੋਂ ਜਿੰਦਾ ਸੀ ਮੈਂ ਉਹਨੂੰ ਪਿਆਰ ਨਹੀਂ ਦੇ ਸਕਿਆ, ਉਹਦੀ ਸੇਵਾ ਨਹੀਂ ਕਰ ਸਕਿਆ, ਤਾਂ ਹੁਣ ਮੈਂ ਆਪਣੀ ਮਾਂ ਲਈ ਕੁਝ ਕਰਨਾ ਚਾਹੁੰਦਾ। ਤਾਂ ਉਹ ਪਿੰਡ ਵਿੱਚ ਅਗਲੇ ਦਿਨ ਐਲਾਨ ਕਰ ਦਿੰਦਾ ਕਿ ਮੈਂ ਆਪਣੀ ਮਾਂ ਦੀ ਯਾਦ ਵਿੱਚ ਪਿੰਡ ਵਿੱਚ ਇੱਕ ਫ੍ਰੀ ਬੱਚਿਆਂ ਲਈ ਸਕੂਲ ਖੁਲਵਾਊਂਗਾ, ਜਿੱਥੇ ਕਿ ਬੱਚਿਆਂ ਨੂੰ ਬਿਲਕੁਲ ਮੁਫਤ ਪੜ੍ਹਾਇਆ ਜਾਵੇਗਾ। ਉਹ ਸਕੂਲ ਬਣਵਾਉਂਦਾ ਤੇ ਸਕੂਲ ਦੇ ਗੇਟ ਤੇ ਲਿਖਵਾਉਂਦਾ, ਮਾਂ ਬੇਸ਼ਰਤ ਪਿਆਰ ਕਰਨ ਵਾਲਾ ਇੱਕ ਸੁੱਚਾ ਰੂਪ ਹੈ। ਤੇ ਬਹੁਤ ਹੀ ਜ਼ਿਆਦਾ ਪਛਤਾਉਂਦਾ ਤੇ ਵਾਪਸ ਫਿਰ ਅਮਰੀਕਾ ਚਲਾ ਜਾਂਦਾ ਤੇ ਉਹ ਆਪਣੀ ਮਾਂ ਦਾ ਘਰ, ਜੋ ਪੁਰਾਣਾ ਘਰ ਹੁੰਦਾ ਉਸਦਾ, ਉਸ ਨੂੰ ਉਸੇ ਤਰ੍ਹਾਂ ਹੀ ਰੱਖਦਾ। ਤਾਂ ਆਪਾਂ ਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਆਪਣੇ ਜਿੰਨੇ ਵੀ ਰਿਸ਼ਤੇ ਆਪਾਂ ਨੂੰ ਪਿਆਰ ਕਰਨ ਵਾਲੇ ਹੁੰਦੇ ਆ, ਹਰ ਰਿਸ਼ਤਾ ਉਡੀਕ ਕਰ ਸਕਦਾ, ਪਰ ਮਾਂ ਦੇ ਪਿਆਰ ਦਾ ਤੇ ਉਸ ਦੀ ਉਡੀਕ ਦਾ ਕੋਈ ਅੰਤ ਨਹੀਂ। ਸੋ ਤੁਹਾਡੇ ਕੋਲ ਤੁਹਾਡੇ ਮਾਂ-ਬਾਪ ਜਿੰਨਾ ਚਿਰ ਜਿੰਦਾ ਨੇ, ਉਹਨਾਂ ਦੀ ਸੇਵਾ ਕਰੋ, ਉਹਨਾਂ ਨੂੰ ਨਾਲ ਬੈਠੋ, ਸਮਾਂ ਦਿਓ, ਉਹਨਾਂ ਦੀਆਂ ਗੱਲਾਂ ਸੁਣੋ। ਇਹੀ ਸਭ ਤੋਂ ਵੱਡੀ ਕਾਮਯਾਬੀ ਹੈ ਤੁਹਾਡੇ ਲਈ। ਤੇ ਅੱਜ ਦੀ ਇਹੀ ਕਹਾਣੀ ਸੀ ਜਿਹਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ। ਤੇ ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਅੱਗੇ ਹੋਰ ਇਸੇ ਤਰ੍ਹਾਂ ਦੀਆਂ ਕਹਾਣੀਆਂ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਬਾ ਭਲੀ ਕਰੇ।